ਲਓ ਜੀ, ਟੈਂਟ ਵਾਲੇ ਵੀ ਆ ਗਏ ਆ ਨਾਲ ਦੀ ਨਾਲ। ਆ ਵੀ ਅਸੀਂ ਟੈਂਟ ਵਾਲੇ ਆ, ਦੋ ਸੈੱਟ ਲਾ ਦੇ, ਵੇਖੋ ਕਾਮਯਾਬ ਰਹਿੰਦੇ ਕਿ ਨਹੀਂ, ਰਾਤ ਨੂੰ ਕਿਤੇ ਹਨੇਰੀ ਨਾ ਆ ਜੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ, ਕਿਵੇਂ ਆ? ਲਓ ਜੀ, ਅਸੀਂ ਹੋ ਗਏ ਤਿਆਰ ਦੋਵੇਂ, ਹਨਾ ਬਈ। ਆਵਾਜ਼ ਨਹੀਂ ਸਾਡੀ ਆਉਂਦੀ ਹੋਣੀ ਕਿਉਂਕਿ ਬਾਬੇ ਦਾ ਸਪੀਕਰ ਚੱਲੀ ਜਾਂਦਾ। ਤੇ ਰਾਤ ਮੌਸਮ ਕਾਫੀ ਖਰਾਬ ਹੋ ਗਿਆ ਸੀ, ਹੁਣ ਤੱਕ ਬੱਦਲ ਗੱਜਦਾ ਰਿਹਾ, ਹੁਣ ਥੋੜੀ ਧੁੱਪ ਨਿਕਲ ਆਈ ਆ, ਮੀਂਹ ਦਾ ਥੋੜਾ ਜਿਹਾ ਬਚਾਅ। ਤੇ ਆ ਜਾਓ ਫਿਰ ਚੱਲੀਏ। ਚਲੋ ਜੀ, ਆ ਗਿਆਨੀ ਦੇ ਪੱਗ ਸਾਡੇ ਦੇ ਪੁੱਤ ਦੇ ਬਹੁਤ ਸੋਹਣੀ ਲੱਗਦੀ ਹੈ ਨਾ। ਚੱਲ ਅੰਦਰ ਚੱਲੀਏ, ਆ ਜਾ, ਚੱਲ ਬਈ।
ਨਾਨਕ ਦਾਸ ਰਚੇ ਪ੍ਰਭ ਆਪਣੇ ਨਿੰਦਕ ਕਾਢੇ ਮਾਰ। ਧਨਾਸਰੀ ਮਹੱਲਾ ਪੰਜਵਾਂ। ਘਰ ਨਾਵਾਂ ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਚਰਨ ਸ਼ਰਨ ਗੋਬਿੰਦ ਦੁਖ ਭੰਜਨਾ, ਦਾਸ ਆਪਣੇ ਕੋ ਨਾਮ ਦੇਵੋ। ਦ੍ਰਿਸ਼ਟ ਧਾਰ ਧਾਰੋ, ਕਿਰਪਾ ਕਰ ਤਾਰੋ।
ਹੋ ਗਏ ਤਿਆਰ?
ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਜੀਵਨ ਹਰ ਜੀਵਨ ਜੀਵਨ ਹਰ ਜਪ ਸਾਧ ਸੰਗ ਰਾਉ। ਅਨਿਕ ਪ੍ਰਕਾਰੀ ਬਰਤਨ ਕਾਢ ਸੁਆਮੀ, ਜਨ ਨਾਨਕ ਸਿਮਰੈ ਅੰਤਰ ਜਾਮੀ।
ਖੁਸ਼ੀ ਹੋਣਾ ਤਿਆਰ ਹੋ, ਦਿਲ ਹੋ ਗਿਆ। ਆ ਸਾਡੀ ਚੂਹੀ ਵੀ ਹੋ ਗਈ, ਇਧਰ ਸਾਡਾ ਰਾਣਿੰਦਰ ਵੀ ਹੋ ਜਾਂਦਾ।
ਧਨਾਸਰੀ ਮਹੱਲਾ।
ਓਏ ਹੈਲੋ, ਪਾਲਾ ਪਾਲਾ ਸੋਹਣੇ ਕੱਪੜੇ, ਪਾਲਾ ਪਾਲਾ ਸੋਹਣੇ ਕੱਪੜੇ।
ਜੀਅ ਪ੍ਰਾਨ ਮਨ ਧਨ ਤੇ ਪਿਆਰਾ, ਮੁਖ ਲਾਗੈ
ਓਏ ਹੋ ਗਿਆ ਤਿਆਰ। ਹੈਲੋ, ਕੀ ਆ ਕੀ ਚੱਲ ਜੀ? ਓਏ ਮੱਟੂ ਮੱਟੂ ਜੀ, ਮੱਟੂ ਜੀ।
ਪਲ ਪਲ ਹਿਰਦੇ ਮਹਿ ਮੋਰ ਉਦਾਰੇ। ਸਤਿਗੁਰ
ਸਾਡੀ ਮਟਰ ਕੱਢਣ ਲੱਗ ਪਈ, ਕਹਿੰਦੀ ਸ਼ਾਮ ਨੂੰ ਵੀ ਕੱਢਣੇ ਆ। ਉਧਰ ਵਿੱਚ ਕਣੀਆਂ ਪੈ ਦੂਜੀ ਕੱਪੜਿਆਂ ਵਾਲੀ,
ਹਾਰ ਰਸ ਹੈ ਸੇ ਸੇ ਮਾਤਿਆ।
ਕੱਪੜਿਆਂ ਵਾਲੀ। ਮੀਂਹ ਮੀਂਹ ਰੱਬ ਵੇਲੋਂ ਕਣੀਆਂ ਪਾਉਣ ਲੱਗ ਪਿਆ ਧੁੱਪ ਦੇ ਵਿੱਚ ਹੀ।
ਗੁਣ ਜਨ ਲਾਗੇ ਮਹਾ ਭਾਗੇ, ਸਦਾ ਅੰਦਰ ਜਾਗਿਆ ਸਦ ਸੁਦਾ ਮੁਸਬਰ ਲਭੈ ਸੁਆਮੀ।
ਓਏ ਕਿੱਡੀਆਂ ਕਿੱਡੀਆਂ ਮੋਟੀਆਂ ਕਣੀਆਂ ਓਏ, ਕਣੀਆਂ ਵੇਖ, ਕੱਢ ਦੇਗਾ ਕੱਲਾ ਹੀ।
ਸਾਧ ਸਾਧ ਬੋਲਈ ਬਰਵੰਤ ਨਾਨਕ ਧੂੜ ਸਾਧੂ ਨਾਮ ਪ੍ਰਭੂ ਬੋਲਈ। ਧਨਾਸਰੀ ਰਾਗ ਧਨਾਸਰੀ ਮਾਈ ਭਗਤ ਕਬੀਰ ਜੀ ਕੀ।
ਕੱਢਣੇ ਪੈਣੇ ਆ। ਆਓ ਜੀ, ਕਣੀਆਂ ਕਿੰਨੀਆਂ ਮੋਟੀਆਂ ਆ ਗਈਆਂ ਧੁੱਪ 'ਚ, ਉਧਰੋਂ ਸੂਰਜ ਆ, ਵਿੱਚੇ ਬੱਦਲ ਆ।
ਸਨਕ ਸਮੰਤ ਮੇਘ ਸਮਾਨਾ ਕੋਈ, ਭਰਮ ਨ ਭੁੱਲੋ ਕੋਈ।
ਕੰਮ ਕਰੜੇ ਹੀ ਆ ਰੱਬ ਦੇ, ਹਨਾ। ਆ ਤੇਰਾ ਬੇਲੀ ਆ, ਆ ਤੇਰਾ ਬੇਲੀ ਆ ਫਰੈਂਡ ਆ।
ਕਿਆ ਕਿਆਸੀ ਕਿਆ ਉਖਰ ਮਗਹਰ, ਰਾਮ ਰਸਾਇਣ ਹੋਈ।
ਹਾਂ, ਕਿਵੇਂ ਆ ਨਹੀਂ ਪਾਸੇ ਕਰ। ਹੂੰ।
ਹਾਂ, ਜਿੱਥੋਂ ਇਹ ਟੈਂਟ ਦਾ ਮੁੱਦਕੀ ਵਾਲਾ ਦਾ ਸਮਾਨ ਲੈਣ ਆਇਆ ਨਾ, ਸਮਾਨ ਜਮਾਂ ਹੀ ਨਵਾਂ। ਦੱਸੀ ਚਾਚਾ, ਜਮਾਂ ਨਵਾਂ ਨਾ? ਐਨੇ ਨੀ ਉੱਲੀ ਚੜੀ ਆ, ਮੈਨੂੰ ਲੱਗਦਾ ਵੀ ਸਾਰਾ ਸਿਆਲ ਹੀ ਇਹਨਾਂ ਦਾ ਸੁੱਕਾ ਲੰਘ ਗਿਆ। ਅੱਜ ਅਸੀਂ ਸਮਾਨ ਲੈ ਕੇ ਚੱਲੇ ਆ, ਪਤਾ ਨਹੀਂ ਕਿੰਨਾ ਗਲਿਆ ਸਮਾਨ ਆ। ਵੇਖੋ ਤੁਸੀਂ ਮਗਰ ਪਿਆ, ਕੜਾਈਆਂ ਸਾਰੀਆਂ ਗਲੀਆਂ ਪਈਆਂ। ਮੈਨੂੰ ਲੱਗਦਾ ਐਤਕੀ ਵਿਆਹ ਗਿਆ ਹੀ ਨਹੀਂ, ਇਹਨਾਂ ਦਾ ਕੋਈ ਲਿਜਾਂਦਾ ਹੀ ਨਹੀਂ। ਤਿੰਨਾਂ ਥਾਵਾਂ ਤੇ ਸਾਨੂੰ ਲੈ ਗਿਆ, ਪਹਿਲਾਂ ਇੱਥੋਂ ਲਦਾਇਆ ਸਮਾਨ, ਫਿਰ ਉੱਧਰ ਲੈ ਗਿਆ ਗਲੀ 'ਚ, ਫਿਰ ਉਹ ਸਾਹਮਣੇ ਲੈ ਗਿਆ। ਹਜੇ ਸਮਾਨ ਲੱਗਦਾ ਪੂਰਾ ਨਹੀਂ ਆਇਆ, ਮੈਟ ਮੂਟ ਧੋਤੇ ਹੀ ਨਹੀਂ ਗਏ। ਬਾਕੀ ਜਾ ਕੇ ਤੁਹਾਨੂੰ ਸਮਾਨ ਵਿਖਾਉਣੇ। ਕੜਾਈਆਂ ਕੜਾਈਆਂ ਕੀ ਜਾਂਦੇ ਆ ਟੁੱਟੇ ਫੱਟੇ ਉਹ ਜਿਹੜੇ ਅੱਜ ਤੱਕ ਕੋਈ ਲਗਿਆ ਹੀ ਨਹੀਂ। ਲਓ ਜੀ, ਟੈਂਟ ਵਾਲੇ ਵੀ ਆ ਗਏ ਆ ਨਾਲ ਦੀ ਨਾਲ। ਆ ਵੀ ਅਸੀਂ ਟੈਂਟ ਵਾਲੇ ਆ, ਦੋ ਸੈੱਟ ਲਾ ਦੇ, ਵੇਖੋ ਕਾਮਯਾਬ ਰਹਿੰਦੇ ਕਿ ਨਹੀਂ। ਰਾਤ ਨੂੰ ਕਿਤੇ ਹਨੇਰੀ ਨਾ ਆ ਜੇ। ਆਵੇ ਪਈਆਂ ਮੈਟਾਂ ਥੱਲੇ, ਆਵੇ ਹਰੇ ਮੈਟਾਂ ਦੇ ਥੱਲੇ ਪਈ, ਚੰਨ ਨਹੀਂ ਲਿਆ। ਲਾਈਏ ਕਰਾਂ ਉਹ ਆ ਇਧਰ ਦੀ ਬੰਨੂਗਾ ਆ ਕੇ ਮੈਂ। ਆਹੋ, ਦੁਬਾਰਾ ਬੰਨ ਦੇਣਾ ਮੈਂ ਫਿਰ। ਆਹ ਬੰਨ ਲਾ, ਖੜ ਜਾ, ਕੰਮ ਖਤਰੇ 'ਚ ਹੀ ਆ। ਫਿਰ ਬੰਨ ਲਾ ਦੁਬਾਰਾ, ਕੱਸ ਕੇ ਲਿਆਓ ਤੁਸੀਂ। ਆ ਮੈਨੂੰ ਫੜਾ ਦੇ ਇੱਕ। ਚੱਲ ਐ ਕਰਦਾ ਬਾਈ ਚਾਚਾ ਜਾਣਾ, ਐ ਟੈਂਟ ਲਾਉਂਦਾ ਏ। ਨਹੀਂ ਠੀਕ ਆ, ਸੋਹਣਾ ਬਣ ਗਿਆ ਕੰਮ। ਛੱਡਦੇ ਆ ਆਪਾਂ ਟੈਂਟ ਵਾਸਤੇ, ਬੁੱਕ ਕਰ ਲਓ ਵੀ ਸਾਨੂੰ। ਪੰਜ ਸੌ ਰੁਪਇਆ ਦਿਹਾੜੀ ਆ, ਪੰਜ ਸੌ ਰੁਪਇਆ ਦਿਹਾੜੀ ਆ, ਅੱਧੇ ਪੌਣੇ ਘੰਟੇ ਟੈਂਟ ਲਾਤਾ। ਚਲੋ ਹੁਣ ਦੇ ਅੱਗੇ ਮੰਜੋ।
ਲਗ ਬੰਦ ਗਾੜੀ ਗੁਰ ਪ੍ਰਸਾਦੀ ਮੁਕਤ ਹੋਏ। ਊਤਮ ਜਨ ਸੰਤ ਭਲੇ ਹਰ ਪਿਆਰੇ, ਹਰ ਸਮਾਤੇ ਪਾਰ ਉਤਾਰੇ। ਨਾਨਕ ਸੰਤ ਜਨ ਸੰਗਤ ਹਰ ਗੁਰ ਪ੍ਰਸਾਦੀ ਪਾਇਆ, ਤੋ ਅੰਤਰ ਜਾਮੀ ਜੀਆ।
ਬਾਰ ਪਰਾਈਐ ਬੈਸਣਾ, ਸਾਈਂ ਬੁੱਝੈ ਨਾ ਦੇਹ। ਜੇ ਤੂੰ ਏਵਾ ਰੱਖ ਸੇ, ਜੀਉ ਸਰੀਰ ਹੋ ਲੇਹ। ਕੰਧ ਕੁਆੜਾ ਸਿਰ ਕੜਾ, ਵਣਕਾ ਸਰਨੋਂ ਹਾਰ।
ਸਤਿ ਸ੍ਰੀ ਅਕਾਲ ਜੀ, ਕਿਵੇਂ ਕਰਦੇ ਸ਼ੁਰੂ ਕੰਮ? ਬਸ ਬਰੀਕ ਕੱਢਣੀ ਪਤਲੀ ਜਲੇਬੀ, ਚੰਗਾ।
ਉਹ ਬਾਰ ਭੀ ਕੂੜਾ ਸੌਖਾ ਕਰਦਾ ਏ, ਤੈਨੂੰ ਦਾਤੇ Waheguru ਖਾਲਸਾ।
ਮੈਂ ਤਾਂ ਖੜ ਜਾ ਤਿਆਰ ਮੈਂ ਰਹਿ ਗਿਆ, ਮੈਂ ਨਹਾਉਣ ਲੱਗਾ ਹੁਣ, ਨਹਾਈਏ।
ਹਾਂਜੀ। ਹੋ ਹੋ ਤਿਆਰ ਤੁਸੀਂ ਟਾਈਮ ਹੋਇਆ ਹੀ ਪਿਆ।
ਹੋਰ ਸਾਡਾ ਨਿੱਕੂ ਤਿਆਰ ਹੋ ਗਿਆ।
ਹੂੰ।
ਓ ਨਿੱਕੂ ਕਾਲੇ ਪਾਏ ਅੱਜ। ਕਰਤਾ ਕੰਮ ਸ਼ੁਰੂ ਤੁਸੀਂ?
ਹਾਂਜੀ।
ਨਹੀਂ ਹਟੀਆਂ। ਮਾਸੀ ਨੂੰ ਦੇਣੀਆਂ ਸੀ ਜਲੇਬੀਆਂ, ਨਹੀਂ ਮਾਸੀ ਖਾਣੀਆਂ?
ਖਾ ਲਈਆਂ। ਹੋਰ।
ਦਾਦੀ ਕਹਿੰਦੀ ਕਈਆਂ ਨੂੰ ਪਤਾ ਨਹੀਂ ਲੱਗਦਾ, ਤਿੰਨ ਤਿੰਨ ਇਕੱਠੇ ਚੱਟ ਲੈਂਦੇ ਆ।
ਨਹੀਂ, ਤੁਸੀਂ ਐਂ ਹੀ ਰੱਖ ਦਿਓ, ਖੋਲ ਕੇ ਨਾ ਰੱਖੋ। ਆ ਪਾ ਤੂੰ ਇੱਥੇ, ਠੰਡੀਆਂ ਹੋਣਗੀਆਂ।
ਨਹੀਂ।
ਲੋ ਵੀ ਹੁਣ ਚਾਹ ਜਲੇਬੀਆਂ ਖਾਣ ਲੱਗੇ। ਟਾਈਮ ਨਹੀਂ ਲੱਗਣ ਦਿੱਤਾ ਅਗਲੇ ਨੇ, ਕੰਮ ਹੀ ਕਰਾਈ ਗਏ। ਮੈਟ ਮੂਟ ਸਾਰੇ ਵਿਛਾ ਕੇ ਹੁਣ ਟਾਈਮ ਲੱਗਾ।
ਹੂੰ।
ਕੀ ਟਾਈਮ ਹੋ ਗਿਆ? ਨੌ ਵੱਜ ਗਏ।
ਹਾਂ।
ਤੁਸੀਂ ਖਾ ਲਿਆ?
ਹਾਂਜੀ, ਬਹੁਤ ਸਵਾਦ ਜਲੇਬੀਆਂ ਖਾ ਲਈਆਂ ਅਸੀਂ ਤਾਂ ਪਹਿਲੀਆਂ ਹੀ।
ਪਹਿਲਾਂ ਖਾ ਲਿਆ?
ਹੋਰ ਪਹਿਲਾਂ ਹੀ ਖਾ ਲਈਆਂ, ਹਾਂਜੀ।
ਦੋ ਦੋ ਵਾਰੀ ਖਾਵਾਂ।
ਹਾਂ, ਚਾਹ ਵੀ ਬਹੁਤ ਟੇਸਟੀ ਜਲੇਬੀ।
ਲਓ ਜੀ, ਜਲੇਬੀਆਂ ਦੇ ਨਾਲ ਇਧਰ ਬਰਫੀ ਵੀ ਆ ਖੋਏ ਵਾਲੀ। ਕਹਿੰਦੇ ਜਿਹੜੇ ਜਿਹੜੇ ਬੰਦੇ ਨੇ ਕੰਮ ਕੀਤਾ ਉਹਨਾਂ ਵਾਸਤੇ ਆ ਇਹ, ਠੀਕ ਹੈ ਨਾ?
ਹਾਂਜੀ।
ਜਿਹੜੇ ਵਿਹਲੇ ਉਹਨਾਂ ਨੂੰ ਬਰਫੀ ਨਹੀਂ, ਉਹਨਾਂ ਨੂੰ ਕੱਲੀਆਂ ਜਲੇਬੀਆਂ।
ਅਸੀਂ ਤਾਂ ਸਵੇਰ ਦੇ ਖਾਈ ਜਾਂਦੇ ਬਰਫੀ।
ਹਾਂ
ਅਸੀਂ ਤਾਂ ਸਵੇਰ ਦੇ ਖਾਈ ਜਾਂਦੇ ਬਰਫੀ।
ਹਾਂ,
ਹਾਂਜੀ, ਅਸੀਂ ਤਾਂ ਦੋ ਦੋ ਵਾਰੀ ਖਾ ਲਈ।
ਸਾਡੇ ਹੱਥ ਸਪੈਸ਼ਲ ਬਰਫੀ ਆ ਬਈ। ਤਿੰਨ ਦਿਨ ਹੋ ਗਏ ਕੰਮ ਕਰਦੇ ਨੂੰ, ਜਾਗਦੇ ਆ। ਸਪੈਸ਼ਲ ਇਹਨਾਂ ਨੇ ਬਰਫੀ ਖਵਾਈ, ਭੱਜੇ ਫਿਰਦੇ ਆ। ਨੌ ਵੱਜ ਗਏ, ਤਿਆਰੀਆਂ ਬਸ ਪੂਰੀਆਂ।
ਸਾਲਿਆਂ ਦੀ ਸੇਵਾ ਹੁੰਦੀ।
ਆਹੋ, ਸਾਡੀ ਸੇਵਾ ਹੁੰਦੀ ਆ।
ਸਾਲਿਆਂ ਦੀ ਸੇਵਾ ਹੁੰਦੀ ਪੂਰੀ।
ਹੂੰ ਸਾਡਾ ਰਾਣਿੰਦਰ ਵੀ ਤਿਆਰ ਹੋ ਗਿਆ ਜੀ, ਸੌਂ ਗਿਆ ਜੀ। ਹੈ ਉਹ ਪੰਟੂ, ਇਹ ਨਵੀਂ ਵਰਦੀ ਪਾਈ ਬੈਠਾ ਏ ਤਾਂ, ਨਵੀਂ ਵਰਦੀ ਪਾਈ, ਨਜ਼ਰ ਨਾ ਲਵਾ ਲਈ ਤੇ ਤੇ ਹਾਂ ਕੀ ਆ ਓਏ, ਪੈਂਟ ਤਾਂ ਤੇਰੀ ਨੀਕਰ ਹੀ ਬਣੀ ਪਈ ਹੈ ਕਿ ਨੀਕਰ ਹੀ ਆ? ਨੀਕਰ ਪੈਂਟ ਬਣੀ ਪਈ ਹੈ। ਜੇਬੀ ਖਾਣੀ ਜੀ, ਜੇਬੀ ਜਾਣੀ ਜੀ, ਠਾ ਦੇਣਾ ਤੈਨੂੰ ਹੈ ਪੰਟੂ।
ਖਾਓ ਖਾਓ।
ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲ ਚਰਨੀ ਕੇ ਧਾਮ। ਕਹੋ ਨਾਨਕ ਨਸ ਸੁਨ ਰੇ ਮਨਾ।
ਵਿਚਾਰ ਕੇਤੇ ਖਰ ਟੁੱਟੇ ਵੇਕਾਰ ਕੇਤੇ ਲੈ।
ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕੈ ਜੈਕਾਰ ਬੋਲੋ ਜੀ। Waheguru ਜੀ। ਸਿੱਖਾਂ ਦਾ ਮਨ ਨੀਵਾਂ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਇਹ ਪੱਥਰ ਦਾ ਤਿਲਕੂ ਧੀਰਾ ਥੱਲੇ ਕਰ ਦੇ। ਉਹ ਯਾਰ ਪੱਥਰ ਦਾ ਤਿਲਕੂ ਬਈ ਇਹ।
ਮੁੜ ਕੇ ਫੋਨ ਰੱਖ ਲਈ, ਉੱਥੇ ਜਾ।
ਆ ਪੈ ਗਈਆਂ ਲਿਫਾਫੇ ਭਰਨਾ, ਗੋਰਾ ਲਈ ਜਾਂਦਾ ਘਰੇ ਜਲੇਬੀਆਂ ਸਾਰੀਆਂ। ਇਹਦੇ ਬੀਬੀਆਂ ਭਰ ਭਰ ਲਿਫਾਫੇ ਦੇਈ ਜਾਂਦੀਆਂ। ਹੁਣ ਪੈ ਗਈਆਂ ਮੰਜਿਆਂ ਨੂੰ, ਕਰ ਦਿੰਦੀਆਂ ਐ ਵਿਹਲੀਆਂ। ਆ ਰਹਿ ਗਈਆਂ ਥੋੜੀਆਂ ਹੀ, ਲੈ ਗਈਆਂ ਲਿਫਾਫੇ ਭਰ ਭਰ ਕੇ। ਆ ਮਾਸੀ ਨੇ ਟਰੇ ਭੇਜਤੀ ਆਪਦੇ ਘਰੇ। ਮਾਸੀ ਟਰੇ ਭੇਜਤੀ ਵੱਡੀ। ਹਾਂ, ਲਿਫਾਫੇ ਲੈ ਗਈਆਂ ਭਰ ਕੇ ਸਾਰੀਆਂ, ਸਾਰੀਆਂ ਲੈ ਗਈਆਂ। ਆ ਵੀ ਲੈ ਗਈ, ਦੋ ਤਿੰਨ ਲਿਫਾਫੇ ਲੈ ਗਈ। ਮਾਸੀ ਦਾ ਘਰ ਤੇ ਮਾਸੀ ਦਾ ਲੈ ਗਈ, ਘਰੇ ਹੀ ਲੈ ਗਈ ਸਾਰੀਆਂ। ਮੰਜਾ ਹੀ ਮਾਸੀ ਨੇ ਵਿਹਲਾ ਕਰਤਾ, ਟਰੇ ਲੈ ਗਈ ਭਰ ਕੇ।